ਨਿਹੰਗ ਸਿੰਘ ਗੁਰੂ ਕੀ ਲਾਡਲੀ ਫੌਜ ਕਿਸੇ ਤੋਂ ਨਹੀਂ ਡਰਦੀ, ਕਿਸੇ ਤੋਂ ਵੀ ਨਹੀਂ ਡਰਦੀ ਜੀ। ਕੋਈ ਕੱਬੀ ਖਾਨ ਹੋਵੇ, ਭਾਵੇਂ ਚੀਨ, ਅਮਰੀਕਾ, ਰੂਸ, ਜਿਹੜੀ ਮਰਜ਼ੀ ਫੋਰਸ ਇੱਥੇ ਲਾ ਦਿਓ, ਇਹ ਤਾਂ ਚੀਜ਼ ਹੀ ਕੁਛ ਨਹੀਂ ਹੈਗੀ ਜੀ। ਪਲਾਸਟਿਕ ਹੁੰਦੀ ਹੈ, ਉਹ ਪੱਤਰਕਾਰ ਵੀਰ ਨੇ ਦੱਸਿਆ ਸੀਗਾ, ਕੋਈ ਬੜੀ ਹਾਰਡ ਪਲਾਸਟਿਕ ਹੁੰਦੀ ਆ, ਉਹ ਅੱਗੇ ਆ ਕੇ ਕਲੋਜ਼ ਰੇਂਜ ਤੇ ਸਨੈਪਰ ਜਿਹੜੇ ਟ੍ਰੇਨਡ ਕੀਤੇ ਹੋਏ ਆ ਜੀ ਉਹਨਾਂ ਦੇ, ਉਹ ਮਾਰਦੇ ਆ ਗੋਲੀਆਂ ਸਿੱਧੀਆਂ ਸਿੱਧੀਆਂ ਮੱਥਿਆਂ 'ਚ ਮਾਰਦੇ ਆ। ਬੜੇ ਬੰਦੇ ਫੱਟੜ ਹੋਏ ਆ ਜੀ। ਆ ਸਾਡਾ ਦਮਾਲਾ ਬੰਨਿਆ, ਬਚਾਅ ਹੋ ਗਿਆ ਆ। ਸਾਡੇ ਵੱਜੀਆਂ ਸਾਡੇ ਵੀ ਹੈਗੀਆਂ ਜੀ। ਆ ਮੇਰੀ ਬਾਂਹ ਫੱਟੜ ਹੋਈ ਆ, ਆ ਜੈਕਟ ਦੇ ਵਿੱਚ ਦੀ ਫੱਟੜ ਕਰਤਾ ਉਹਨੇ।
ਐਡੀ ਖਤਰਨਾਕ ਗੋਲੀ ਹੁੰਦੀ ਹੈ
ਜੀ? ਇੰਨਾ ਜ਼ਖਮ ਆ ਮੇਰਾ ਅੰਦਰ। ਅਸੀਂ ਤਾਂ ਸਿਕਿਉਰਿਟੀ ਵਾਸਤੇ ਇਹਨਾਂ ਦੀ ਬੈਠੇ ਆ। ਜਦੋਂ ਉਹ ਇਹਨਾਂ ਤੇ ਜ਼ੁਲਮ ਕਰਨਗੇ, ਉਦੋਂ ਅਸੀਂ ਇਹਨਾਂ ਤੇ ਆਪਣਾ ਉਹਨਾਂ ਨੂੰ ਰੋਕਾਂਗੇ ਆ ਕੇ। ਜਦੋਂ ਉਹ ਜ਼ੁਲਮ ਕਰਨਗੇ ਕਿਸਾਨਾਂ ਤੇ, ਤੇ ਅਸੀਂ ਫਿਰ ਉਹਨਾਂ ਨੂੰ ਪਿਛਾਂਹ ਭਜਾਵਾਂਗੇ। ਅਸੀਂ ਉਸ ਵਾਸਤੇ ਬੈਠੇ ਹਾਂ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਸ਼ੰਭੂ ਬੈਰੀਅਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। 3 ਦਿਨਾਂ ਤੋਂ ਇੱਕ ਮੋਟਰਸਾਈਕਲ ਆ ਜਿਹੜਾ ਉਹ ਐਨ ਜਿਹੜੇ ਉੱਥੇ ਜਵਾਨ ਖੜੇ ਨੇ ਉਹਨਾਂ ਦੇ ਅੱਗੇ ਜਾ ਕੇ ਘੁੰਮਦਾ ਦਿਖਾਈ ਦਿੰਦਾ। ਉਸ ਦੇ ਉੱਤੇ ਜਿਹੜੇ ਨਿਹੰਗ ਸਿੰਘ ਬੈਠੇ ਹੁੰਦੇ ਨੇ, ਜਿਹੜੇ ਲਗਾਤਾਰ ਉੱਥੇ ਜਿਹੜੀ ਆਪਣਾ ਮੋਟਰਸਾਈਕਲ ਉਹ ਘੁਮਾਉਂਦੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਕਿੱਥੋਂ ਆਏ ਤੁਸੀਂ?
ਆਪਣਾ ਜ਼ਿਲ੍ਹਾ ਤਾਂ ਯਮੁਨਾ ਨਗਰ ਪੈਂਦਾ ਜੀ। ਕਿਲ੍ਹਾ ਲੋਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਥਾਨ ਹੈ, ਸਿੱਖ ਰਾਜ ਦੀ ਜਿਹੜੀ ਪਹਿਲੀ ਰਾਜਧਾਨੀ ਹੈ ਜੀ। ਉਸ ਏਰੀਏ 'ਚ ਆਪਾਂ ਚੱਕਰਵਰਤੀ ਰਹਿੰਦੇ ਹਾਂ ਜੀ। ਹਾਂਜੀ, ਉੱਥੋਂ ਆਏ ਹਾਂ।
ਇੱਥੇ ਤੁਸੀਂ ਫਿਰ ਕਿਵੇਂ ਇੱਥੇ ਪਹੁੰਚੇ ਹੁੰਦੇ ਹੋ? ਤੁਹਾਨੂੰ ਅੱਗੇ ਖੜ ਕੇ ਡਰ ਨਹੀਂ ਲੱਗਦਾ ਉੱਥੇ?
ਦੇਖੋ ਜੀ, ਇਹ ਤੇ ਜੱਗ ਜਾਣਦਾ ਹੈ ਵੀ ਨਿਹੰਗ ਸਿੰਘ ਗੁਰੂ ਕੀ ਲਾਡਲੀ ਫੌਜ ਕਿਸੇ ਤੋਂ ਨਹੀਂ ਡਰਦੀ, ਕਿਸੇ ਤੋਂ ਵੀ ਨਹੀਂ ਡਰਦੀ ਜੀ। ਕੋਈ ਕੱਬੀ ਖਾਨ ਹੋਵੇ, ਭਾਵੇਂ ਚੀਨ, ਅਮਰੀਕਾ, ਰੂਸ, ਜਿਹੜੀ ਮਰਜ਼ੀ ਫੋਰਸ ਇੱਥੇ ਲਾ ਦਿਓ, ਇਹ ਤਾਂ ਚੀਜ਼ ਹੀ ਕੁਛ ਨਹੀਂ ਹੈਗੀ ਜੀ। ਇਹਨਾਂ ਤੋਂ ਕੀ ਡਰਨਾ ਸੀ? ਹਾਂਜੀ।
ਲਗਾਤਾਰ ਉਧਰੋਂ ਉਹ ਅੱਥਰੂ ਗੈਸ ਦੇ ਗੋਲੇ ਸਿੱਟਦੇ ਨੇ, ਕਈ ਵਾਰੀ ਉਹ ਆਪਾਂ ਕਹਿ ਦਈਏ ਰਬੜ ਦੀਆਂ ਗੋਲੀਆਂ ਉਹ ਵੀ ਚੱਲਦੀਆਂ ਨੇ।
ਹਾਂਜੀ, ਉਹ ਬੁਲਟ ਪਿੱਛੇ ਪੈਲਟ ਤੁਸੀਂ ਦੂਜੇ ਪੱਤਰਕਾਰ ਕੋਲ ਰਹਿ ਗਈਆਂ, ਮੈਂ ਤੁਹਾਨੂੰ ਦਿਖਾ ਵੀ ਦੇਣੀਆਂ ਸੀਗੀਆਂ। ਤੇ ਉਹ ਪਲਾਸਟਿਕ ਦੀਆਂ ਬੈਕਲਾਈਟ ਪਲਾਸਟਿਕ ਹੁੰਦੀ ਹੈ, ਉਹ ਪੱਤਰਕਾਰ ਵੀਰ ਨੇ ਦੱਸਿਆ ਸੀਗਾ, ਕੋਈ ਬੜੀ ਹਾਰਡ ਪਲਾਸਟਿਕ ਹੁੰਦੀ ਆ, ਉਹ ਅੱਗੇ ਆ ਕੇ ਕਲੋਜ਼ ਰੇਂਜ ਤੇ ਸਨੈਪਰ ਜਿਹੜੇ ਟ੍ਰੇਨਡ ਕੀਤੇ ਹੋਏ ਆ ਜੀ ਉਹਨਾਂ ਦੇ, ਉਹ ਮਾਰਦੇ ਆ ਗੋਲੀਆਂ ਸਿੱਧੀਆਂ ਸਿੱਧੀਆਂ ਮੱਥਿਆਂ 'ਚ ਮਾਰਦੇ ਆ। ਬੜੇ ਬੰਦੇ ਫੱਟੜ ਹੋਏ ਆ ਜੀ। ਆ ਸਾਡਾ ਦਮਾਲਾ ਬੰਨਿਆ, ਬਚਾਅ ਹੋ ਗਿਆ ਆ। ਸਾਡੇ ਵੱਜੀਆਂ ਸਾਡੇ ਵੀ ਹੈਗੀਆਂ ਜੀ। ਆ ਮੇਰੀ ਬਾਂਹ ਫੱਟੜ ਹੋਈ ਆ, ਆ ਜੈਕਟ ਦੇ ਵਿੱਚ ਦੀ ਫੱਟੜ ਕਰਤਾ ਉਹਨੇ।
ਐਡੀ ਖਤਰਨਾਕ ਗੋਲੀ ਹੁੰਦੀ ਹੈ
ਜੀ? ਇੰਨਾ ਜ਼ਖਮ ਆ ਮੇਰਾ ਅੰਦਰ। ਸਵੇਰੇ ਸਾਫ਼ ਕਰਦੇ ਸੀ ਇੱਥੇ ਪੱਤਰਕਾਰ ਸ਼ਾਟ ਲੈ ਰਹੇ ਸੀ। ਹਾਂਜੀ।
ਅੱਗੇ ਤੁਹਾਡੇ ਜ਼ਖਮ ਹੋਇਆ, ਅੱਗੇ ਲਾਈਟ ਵੀ ਫੁੱਟੀ ਦੇਖੀ ਅਸੀਂ।
ਇਹਦੇ ਵੀ ਵੱਜੀ ਹੈ ਜੀ। ਇਹ ਬਾਈਕ ਨਹੀਂ ਹੈਗੀ ਜੀ, ਇਹ ਆਪਣਾ ਜਾਨ ਭਾਈ ਆਪਣਾ ਘੋੜਾ ਆ ਜੀ ਮਾਡਰਨ ਅੱਜ ਦਾ। ਜਿੱਥੇ ਆਪਾਂ ਰਹਿੰਦੇ ਆ ਜੀ, ਉੱਥੇ ਜਾਂ ਤਾਂ ਘੋੜੇ ਚੱਲਦੇ ਆ ਜਾਂ ਇਹ ਇਦਾਂ ਦੀਆਂ ਤਿਆਰ ਕੀਤੀਆਂ ਹੋਈਆਂ ਮੋਟਰਸਾਈਕਲਾਂ ਚੱਲਦੀਆਂ ਨੇ ਜੀ। ਕਿਉਂ ਉੱਥੇ ਰਸਤੇ ਹੈ ਨਹੀਂਗੇ, ਨਦੀਆਂ ਨਾਲੇ ਹੈਗੇ ਆ, ਪਹਾੜ ਹੈਗੇ ਆ, ਤੇ ਉੱਥੇ ਆਹੀ ਚੱਲਦਾ ਹੈ ਜੀ। ਇਹ ਵੀ ਜ਼ਖਮੀ ਸਾਡੇ ਨਾਲ ਹੀ ਹੋਇਆ, ਜਿੱਦਾਂ ਅਸੀਂ ਜ਼ਖਮੀ ਹੋਏ।
ਹੋਇਆ, ਇਹ ਵੀ ਜ਼ਖਮੀ ਹੋਇਆ ਸੀ, ਇਹ ਵੀ ਬਰਾਬਰ ਦੀ ਲੜਾਈ ਲੜੀ ਹੈ ਜੀ ਇਹਨੇ ਵੀ ਮੋਟਰਸਾਈਕਲ ਨੇ।
ਉੱਥੇ ਜਿਹੜੀ ਗੈਸ ਸਿੱਟਦੇ ਨੇ, ਉਹ ਫਿਰ ਤੁਹਾਨੂੰ ਚੜ੍ਹਦੀ ਨਹੀਂ ਹੈਗੀ? ਉਹ ਤੁਸੀਂ ਲਗਾਤਾਰ ਮੋਟਰਸਾਈਕਲ ਉੱਥੇ ਘੁਮਾਉਂਦੇ ਰਹਿੰਦੇ ਹੋ?
ਅਸੀਂ ਇੰਤਜ਼ਾਮ ਕੀਤਾ ਹੋਇਆ ਜੀ ਪੂਰਾ, ਉਹਨਾਂ ਨਾਲੋਂ ਵੱਧ ਕੇ ਇੰਤਜ਼ਾਮ ਹੈ ਸਾਡਾ। ਅਸੀਂ ਗੁਰੂ ਕੀ ਲਾਡਲੀ ਫੌਜ ਆ ਜੀ, ਅਸੀਂ ਜੰਗੀ ਫੌਜ ਆ। ਜਿੱਦਾਂ ਉਹ ਟ੍ਰੇਨਡ ਆ, ਅਸੀਂ ਉਦਾਂ ਹੀ ਅਸੀਂ ਟ੍ਰੇਨਡ ਆ। ਹਾਂਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ।
ਅੱਜ ਦਾ ਦਿਨ ਫਿਰ ਕਿਵੇਂ ਦਾ ਰਹੂਗਾ?
ਅੱਜ ਦਾ ਦਿਨ ਵੀ ਮੁਕਾਬਲੇ ਦਾ ਰਹੂਗਾ ਜੀ।
ਉਸੇ ਤਰ੍ਹਾਂ?
ਉਸੇ ਤਰ੍ਹਾਂ ਪੂਰਾ ਮੁਕਾਬਲਾ ਚੱਲੂਗਾ। ਹਾਂਜੀ, ਪਿਛਾਂਹ ਨਹੀਂ ਹਟਦੇ। ਦੇਖੋ, ਗਾਂਹ ਵੀ ਜਾਵਾਂਗੇ, ਜਥੇਬੰਦੀਆਂ, ਇਹ ਜਥੇਬੰਦੀਆਂ ਦਾ, ਕਿਸਾਨਾਂ ਦਾ ਆ। ਹਾਂਜੀ, ਅਸੀਂ ਤਾਂ ਸਿਕਿਉਰਿਟੀ ਵਾਸਤੇ ਇਹਨਾਂ ਦੀ ਬੈਠੇ ਆ। ਜਦੋਂ ਉਹ ਇਹਨਾਂ ਤੇ ਜ਼ੁਲਮ ਕਰਨਗੇ, ਉਦੋਂ ਅਸੀਂ ਇਹਨਾਂ ਤੇ ਆਪਣਾ ਉਹਨਾਂ ਨੂੰ ਰੋਕਾਂਗੇ ਆ ਕੇ। ਜਦੋਂ ਉਹ ਜ਼ੁਲਮ ਕਰਨਗੇ ਕਿਸਾਨਾਂ ਤੇ, ਤੇ ਅਸੀਂ ਫਿਰ ਉਹਨਾਂ ਨੂੰ ਪਿਛਾਂਹ ਭਜਾਵਾਂਗੇ। ਅਸੀਂ ਉਸ ਵਾਸਤੇ ਬੈਠੇ ਆ। ਅੱਗੇ ਜਾਣਾ ਵਧਣਾ ਇਹ ਕਿਸਾਨਾਂ ਦਾ ਕੰਮ ਆ। ਜੇ ਇੱਥੇ ਬੈਠਣਗੇ, ਇੱਥੇ ਇਹਨਾਂ ਦੀ ਸਿਕਿਉਰਿਟੀ ਕਰਾਂਗੇ। ਦਿੱਲੀ ਜਾਣਗੇ, ਦਿੱਲੀ ਇਹਨਾਂ ਦੀ ਸਿਕਿਉਰਿਟੀ ਕਰਾਂਗੇ, ਕਿਉਂਕਿ ਇਹ ਜਿਹੜੀਆਂ ਜ਼ਮੀਨਾਂ ਇਹ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਦਿੱਤੀਆਂ ਹੋਈਆਂ ਜ਼ਮੀਨਾਂ ਨੇ। ਇਹਨਾਂ ਦੇ ਰਾਖੇ ਅਸੀਂ ਆ ਜੀ। ਅਸੀਂ ਇਹਨਾਂ ਦੀ ਰਾਖੀ ਕਰਨੀ ਆ, ਕਮਾਈ ਇਹਨਾਂ ਕਿਸਾਨਾਂ ਨੇ ਖਾਣੀ ਆ। ਹਾਂਜੀ।
ਜੀ, ਧੰਨਵਾਦ। ਇਹ ਲਾਡਲੀਆਂ ਫੌਜਾਂ ਗੁਰੂ ਦੀਆਂ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਜਿਹੜੇ ਕਿਸਾਨ ਨੇ ਉਹਨਾਂ ਦੀ ਜਿਹੜੀ ਰਾਖੀ ਕਰਾਂਗੇ ਅੱਗੇ ਵਹਿ ਕੇ। ਕਿਸਾਨਾਂ ਦਾ ਫਰਜ਼ ਆ ਅੱਗੇ ਜਾਣਾ, ਅੱਗੇ ਜਾ ਕੇ ਅਸੀਂ ਰਾਖੀ ਕਰਨੀ ਆ ਜਿਹੜੀ ਉਹ ਕਿਸਾਨਾਂ ਦੀ ਅਸੀਂ ਕਰਨੀ ਆ। ਜਿਹੜੀਆਂ ਜ਼ਮੀਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਨੇ, ਜਿਨ੍ਹਾਂ ਦੀ ਰਾਖੀ ਅਸੀਂ ਹਮੇਸ਼ਾ ਜਿਹੜੀ ਕਰਦੇ ਰਹਾਂਗੇ। ਬਾਬਾ ਜੀ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਹੋਣੀਆਂ, ਕਈ ਦਿਨਾਂ ਤੋਂ ਜਿਹੜੀਆਂ ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀਆਂ ਨੇ। ਅੱਗੇ ਇੱਕ ਹੀ ਮੋਟਰਸਾਈਕਲ ਹੁੰਦਾ ਜਿਹੜਾ ਉੱਥੇ ਜਿਹੜਾ ਘੁੰਮਦਾ ਲਗਾਤਾਰ, ਅੱਥਰੂ ਗੈਸ ਦੇ ਗੋਲਿਆਂ ਦੇ ਵਿੱਚ ਵੀ, ਗੋਲੀਆਂ ਦੇ ਵਿੱਚ ਵੀ ਇਹ ਬਾਬਾ ਜੀ ਲਗਾਤਾਰ ਆਪਣਾ ਜਿਹੜਾ ਉੱਥੇ ਮੋਟਰਸਾਈਕਲ ਘੁਮਾਉਂਦੇ ਨੇ। ਕੋਈ ਹੁੱਲੜਬਾਜ਼ੀ ਨਹੀਂ ਕਰਦੇ, ਸਿਰਫ ਉੱਥੇ ਖੜ੍ਹ ਕੇ ਆਪਣਾ ਮੋਟਰਸਾਈਕਲ ਘੁਮਾਉਂਦੇ ਨੇ। ਹੋਰ ਕੋਈ ਵੀ ਜਿਹੜੀ ਇਹਨਾਂ ਦੇ ਵੱਲੋਂ ਗਤੀਵਿਧੀ ਨਹੀਂ ਕੀਤੀ ਜਾਂਦੀ ਤੇ ਲਗਾਤਾਰ ਇਹਨਾਂ ਦੇ ਉੱਤੇ ਵੀ ਜਿਹੜਾ ਉਹਨਾਂ ਦੇ ਵੱਲੋਂ ਹਮਲਾ ਉਹ ਕੀਤਾ ਜਾਂਦਾ ਹੈ। ਕੈਮਰਾਮੈਨ ਜੌਨਸਨ ਨਾਲ ਮੈਂ ਸੁਖਵੀਰ ਭੰਗੂ, ਸ਼ੰਭੂ ਬੈਰੀਅਰ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।